Guys, welcome back to my new channel. ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਅੱਜ ਸੂਟ ਆਪਾਂ ਕਾਹਤੇ ਲੈ ਕੇ ਆਏ ਪਰਮਿੰਦਰ ਕੌਰ? ਹਾਂਜੀ, Ramtex ਤੇ।
ਰਾਮਟੈਕਸ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਜਿਹੜੇ ਸੂਟ ਲੈ ਕੇ ਆਏ ਹਾਂ, ਬਹੁਤ ਹੀ ਸੋਹਣੇ ਸੋਹਣੇ ਸੂਟ ਲੈ ਕੇ ਆਏ ਹਾਂ। ਸੋਹਣੀਆਂ ਸੋਹਣੀਆਂ ਜਿਹੀਆਂ ਭੈਣਾਂ ਲਈ ਬਹੁਤ ਸੋਹਣੀ ਔਸਮ ਜਿਹੇ ਸੂਟ ਨੇ, ਰਾਮਟੈਕਸ ਦੇ ਉੱਪਰ ਨੇ। ਰਾਮਟੈਕਸ ਨੇ ਨਿਊ ਕੈਟਾਲੌਗ ਮਤਲਬ ਕਿ ਲਾਂਚ ਕੀਤੀ ਆ, ਹਜੇ ਕਿਤੇ ਹੀ ਨਹੀਂ ਤੁਹਾਨੂੰ ਮਿਲਣੀ। ਸੋ ਨਿਊ ਕੈਟਾਲੌਗ ਆਪਣੇ ਕੋਲ ਆਈ ਆ। ਸੋ ਜਿਹੜੀਆਂ ਭੈਣਾਂ ਚਿਕਨਕਾਰੀ ਦੀਆਂ ਸ਼ੌਕੀਨ ਨੇ, ਚਿਕਨਕਾਰੀ ਗਰਮੀਆਂ ਦਾ ਬਹੁਤ ਹੀ ਬੈਸਟ ਸੈਲਿੰਗ ਆਰਟੀਕਲ ਹੁੰਦਾ ਤੇ ਪਿਓਰ ਕਾਟਨ ਦੇ ਉੱਪਰ ਬਹੁਤ ਹੀ ਘੱਟ ਬ੍ਰਾਂਡ ਇਹਨੂੰ ਬਣਾਉਂਦੇ ਨੇ, ਨਹੀਂ ਤਾਂ ਜ਼ਿਆਦਾ ਮਿਕਸ ਕੱਪੜੇ ਦੇ ਉੱਪਰ ਹੀ ਚਿਕਨਕਾਰੀ ਆਉਂਦੀ ਆ। ਬਟ ਰਾਮਟੈਕਸ ਨੇ ਬਹੁਤ ਸੋਹਣੀ ਚਿਕਨਕਾਰੀ ਦੀ ਇੰਨੀ ਸੋਹਣੀ ਕੈਟਲੌਗ ਲੈ ਕੇ ਆਇਆ ਵਾ। ਤੇ ਇੱਕ ਚੀਜ਼ ਲੈ ਕੇ ਆਈ ਆ ਮੈਂ, ਜਿਵੇਂ ਕਿ ਥੋੜੀ ਜਿਹੀ ਓਲਡ ਏਜ ਹਨਾ, ਜਿਵੇਂ ਮੰਮੀ ਹੋਣਾਂ ਲਈ, ਦਾਦੀ ਹੋਣਾਂ ਲਈ, ਨਾਨੀ ਹੋਣਾਂ ਲਈ ਬਹੁਤ ਸੋਹਣੇ ਮਿੱਠੇ ਪਿਆਰੇ ਜਿਹੇ ਕਲਰ, ਉਹਨਾਂ ਦਾ ਕਨਸੈਪਟ ਵੀ ਆਇਆ। ਗਰਲਿਸ਼ ਲੁੱਕ ਦੇ ਵਿੱਚ ਜਿਹੜੀ ਕੈਟਲੌਗ ਆਈ ਆ ਉਹ ਦਿਖਾਉਂਗੀ। ਜਾਣੀ ਕਿ ਹਰ ਏਜ ਦੇ ਲਈ ਤੁਹਾਨੂੰ ਇਹ ਸੂਟ ਮਿਲਣਗੇ, ਪਰ ਪਲੀਜ਼ ਰਿਪੀਟ ਜ਼ਰੂਰ ਮਿਲੂਗੀ। ਜਿਹੜੀਆਂ ਭੈਣਾਂ ਦੇ ਆਰਡਰ ਰਹਿ ਜਾਣਗੇ ਤਾਂ ਤੁਸੀਂ ਆਪਣੀ ਪੇਮੈਂਟ ਕਰਕੇ ਆਰਡਰ ਬੁੱਕ ਕਰਵਾ ਲਿਓ। ਰਿਪੀਟ ਹਰ ਹਾਲ ਵਿੱਚ ਮਿਲੂ ਕਿਉਂਕਿ ਨਿਊ ਲਾਂਚ ਆ, ਇਹ ਨਹੀਂ ਹੈਗਾ ਕਿ ਜ਼ਿਆਦਾ ਪੁਰਾਣੀਆਂ, ਨਿਊ ਲਾਂਚ ਸਾਰੀ ਇਹ ਕਲੈਕਸ਼ਨ ਆ ਜਿਹੜੀ ਅੱਜ ਦੀ ਮੈਂ ਤੁਹਾਡੇ ਕੋਲ ਲੈ ਕੇ ਆਈ ਆ, ਜਸਟ ਮੇਰੇ ਕੋਲ ਵੀ ਹਜੇ ਆਈ ਹੋਈ ਆ। ਸੋ ਜਿਹੜੀਆਂ ਭੈਣਾਂ ਨੂੰ ਵੀ ਇਹ ਵਾਲੇ ਸੂਟ ਚਾਹੀਦੇ ਨੇ, ਲੈ ਕੇ ਸਕਰੀਨਸ਼ਾਟ ਫਟਾਫਟ ਕਰ ਦਿਓ ਆਰਡਰ। ਤੇ ਬਹੁਤ ਹੀ ਵਧੀਆ ਯੂਨੀਕ ਜਿਹੀਆਂ, ਜਿਹੜੀਆਂ ਭੈਣਾਂ ਸਭ ਤੋਂ ਅਲੱਗ ਕੁਝ ਡਿਫਰੈਂਟ ਜਿਹਾ ਲੈਣਾ ਚਾਹੁੰਦੀਆਂ ਨੇ ਤੇ ਬੈਸਟ ਕਲੈਕਸ਼ਨ ਲੈਣਾ ਚਾਹੁੰਦੀਆਂ, ਰਾਮਟੈਕਸ ਤੋਂ ਬੈਸਟ ਤਾਂ ਕੁਝ ਹੈ ਹੀ ਨਹੀਂ, ਇਹ ਤਾਂ ਤੁਹਾਨੂੰ ਆਪ ਨੂੰ ਹੀ ਪਤਾ ਵਾ। ਸੋ ਜਿਹੜਾ ਵੀ ਸੂਟ ਇਹਨਾਂ ਚੋਂ ਪਸੰਦ ਆਇਆ, ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਬਾਕੀ ਜਿਹੜਾ ਸੂਟ ਮੇਰੇ ਵੀਅਰ ਕੀਤਾ ਹੋਇਆ ਇਹ ਵੀ ਮੈਂ ਤੁਹਾਨੂੰ ਦਿਖਾਉਂਗੀ। ਬਹੁਤ ਸੋਹਣਾ ਵਰਕ ਕਰਵਾਇਆ ਵਾ ਪਿਓਰ ਬਰਬਰੀ ਦੇ ਉੱਤੇ। ਜਿਹੜੀਆਂ ਭੈਣਾਂ ਇਦਾਂ ਦਾ ਕੋਈ ਵੀ ਕਨਸੈਪਟ ਰੈਡੀ ਕਰਵਾਉਣਾ ਚਾਹੁੰਦੀਆਂ ਨੇ, ਜਿਵੇਂ ਇਹਦਾ ਸਾਰਾ ਗਲੇ ਦੇ ਉੱਪਰ ਵਰਕ ਹੋਇਆ ਹਨਾ, ਇਦਾਂ ਫਰੰਟ ਤੇ ਸਾਰਾ ਪੱਲਾ ਦੇਖੋ, ਸਾਰੇ ਘੇਰੇ ਫੋਰ ਸਾਈਡ ਸਾਰਾ ਘੇਰੇ ਦੇ ਉੱਪਰ ਵਰਕ ਹੋਇਆ, ਬਹੁਤ ਸੋਹਣਾ ਕਨਸੈਪਟ ਰੈਡੀ ਹੋਇਆ। ਮੈਂ ਤੁਹਾਨੂੰ ਸਾਈਡ ਤੇ ਆ ਕੇ ਪਹਿਲਾਂ ਇਹ ਵਾਲਾ ਸਾਰਾ ਸੂਟ ਦਿਖਵਾਉਂਗੀ ਤੇ ਉਸ ਤੋਂ ਬਾਅਦ ਆਪਾਂ ਆਹ ਵਾਲੀ ਕਲੈਕਸ਼ਨ ਸਟਾਰਟ ਕਰਾਂਗੇ। ਸੋ ਜਿਹੜੀਆਂ ਵੀ ਭੈਣਾਂ ਨੂੰ ਇਹ ਵਾਲੇ ਸੂਟ ਚਾਹੀਦੇ ਨੇ, ਬਸ ਜਸਟ ਫਟਾਫਟ ਕਰ ਦਿਓ ਆਰਡਰ ਤਾਂ ਕਿ ਤੁਹਾਡੀ ਪਸੰਦ ਦਾ ਕਲਰ ਤੇ ਤੁਹਾਡੇ, ਕਿਉਂਕਿ ਹਰ ਕਲਰ ਦੇ ਵਿੱਚ ਅਲੱਗ ਡਿਜ਼ਾਈਨ ਅਲੱਗ ਕਨਸੈਪਟ ਹੋਊਗਾ। ਇਹ ਨਹੀਂ ਹੈਗਾ ਵੀ ਇੱਕ ਡਿਜ਼ਾਈਨ ਦੇ ਵਿੱਚ ਕਈ ਕਈ ਕਲਰ ਆ, ਨੋ, ਜਸਟ ਇੱਕ ਹੀ ਕਲਰ ਮਿਲੂਗਾ, ਇੱਕ ਹੀ ਡਿਜ਼ਾਈਨ ਰਹੂਗਾ। ਬਹੁਤ ਸੋਹਣੀ ਚੀਜ਼ ਆਈ ਆ, ਬਸ ਫਟਾਫਟ ਆਪਣੇ ਸਕਰੀਨਸ਼ਾਟ ਕਰਨੇ ਆ ਵੀਡੀਓ ਦੇਖਣ ਸਾਰ। ਤੇ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਜਰੂਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸ ਕੇ ਜਾਇਓ ਕਿ ਅੱਜ ਦੀ ਕਲੈਕਸ਼ਨ ਤੁਹਾਨੂੰ ਕਿੱਦਾਂ ਦੀ ਲੱਗੀ। ਬਾਕੀ ਰਾਮਟੈਕਸ ਦੀ ਕਲੈਕਸ਼ਨ ਆ ਨਿਊ ਲਾਂਚ ਵਾਲੀ, ਜਾਣੀ ਕਿ ਬਹੁਤ ਸੋਹਣੀ ਕਨਸੈਪਟ ਆਏ ਨੇ। ਫਟਾਫਟ ਬਸ ਤੁਸੀਂ ਦੇਖਣ ਵਾਲੇ ਬਣੋ। ਲਿਆਓ ਜੀ ਤੁਹਾਨੂੰ ਦਿਖਾਉਣੀ ਆ ਅੱਜ ਦੇ ਸੂਟ।
ਹਾਂਜੀ, ਆ ਦੇਖੋ, ਅੱਜ ਦਾ ਜਿਹੜਾ ਮੈਂ ਸੂਟ ਆਪ ਦਾ ਜਿਹੜਾ ਮੈਂ ਵੀਅਰ ਕੀਤਾ, ਇਹ ਦਿਖਾਉਣ ਲੱਗੀ ਆ ਹਨਾ। ਇਹਦੇ ਸਾਰੇ ਵਰਕ ਹੋਇਆ ਵਾ, ਬਰਬਰੀ, ਪਿਓਰ ਵਿਸਕੋਸ ਬਰਬਰੀ ਦੇ ਉੱਪਰ ਆਪਾਂ ਇਹ ਰੈਡੀ ਕੀਤਾ ਵਾ ਤੇ ਇਸ ਤਰ੍ਹਾਂ ਇਹਦੇ ਸਾਰੇ ਕਿਤੇ ਵਰਕ ਮਿਲੂਗਾ। ਸਾਰਾ ਨੈਕ ਦਾ ਵਰਕ ਮਿਲੂਗਾ, ਗਲੇ ਦਾ ਆਪਾਂ ਇਸ ਤਰ੍ਹਾਂ ਕੰਮ ਕੀਤਾ, ਦੋ ਫਲਾਵਰ ਇੱਥੇ ਰੱਖੇ ਨੇ ਤੇ ਬਾਹਾਂ ਦੇ ਉੱਪਰ ਆਪਾਂ ਇਸ ਤਰ੍ਹਾਂ ਡਿਜ਼ਾਈਨਿੰਗ ਦਿੱਤੀ ਆ, ਕੱਟ ਵਾਂਗੂ ਡਿਜ਼ਾਈਨਿੰਗ ਦਿੱਤੀ ਆ। ਜਿਹੜੀਆਂ ਭੈਣਾਂ ਨਹੀਂ ਦੇਣਾ ਚਾਹੁੰਦੀਆਂ ਤਾਂ ਤੁਸੀਂ ਇਹਨੂੰ ਸਕਿਪ ਵੀ ਕਰ ਸਕਦੇ ਹੋ, ਬਟ ਆਪਾਂ ਇਦਾਂ ਮੋਤੀ ਪਾ ਕੇ ਬਹੁਤ ਸੋਹਣੀ ਡਿਜ਼ਾਈਨਿੰਗ ਬਾਹਾਂ ਦੇ ਉੱਪਰ ਦਿੱਤੀ ਆ। ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਰੱਖਿਆ ਬਾਹਾਂ ਦਾ, ਪਿਓਰ ਬਰਬਰੀ ਦਾ ਵਾ। ਆਪਾਂ ਕਲਰ ਕੰਟਰਾਸਟ ਰੱਖਿਆ ਕਰੀਮ ਦੇ ਨਾਲ ਹਨਾ, ਆਫ ਵਾਈਟ ਕਰੀਮੀ ਜਿਹਾ ਕਲਰ ਰੱਖਿਆ ਵਾ ਬਾਟਮ ਦਾ। ਬਾਟਮ ਦੇ ਪੌਂਚਿਆਂ ਦੇ ਉੱਪਰ ਵੀ ਤੁਹਾਨੂੰ ਵਰਕ ਮਿਲੂਗਾ ਤੇ ਨਾਲ ਜਿਹੜੀ ਬਾਟਮ ਮੈਂ ਰੱਖੀ ਆ, ਇਹ ਮੈਂ ਸਟ੍ਰੇਟ ਰੱਖੀ ਆ। ਮੈਂ ਫਸਟ ਟਾਈਮ ਹੀ ਮੈਂ ਵੀ ਸਟ੍ਰੇਟ ਬਾਟਮ ਪਾਈ ਹੈ ਕਿਉਂਕਿ ਮੈਂ ਹੈਵੀ ਬਾਟਮ ਹੀ ਪਾਉਂਦੀ ਆ। ਸੋ ਜਿਹੜੀਆਂ ਭੈਣਾਂ ਸਟ੍ਰੇਟ ਦੀਆਂ ਸ਼ੌਕੀਨ ਨੇ, ਤੁਸੀਂ ਦੇਖ ਸਕਦੇ ਹੋ, ਲੁੱਕ ਬਹੁਤ ਸੋਹਣੀ ਆਉਂਦੀ ਹੈ ਸਟ੍ਰੇਟ ਬਾਟਮ ਦੇ ਵਿੱਚ ਤੇ ਬਾਟਮ ਤੇ ਵਰਕ ਕੀਤਾ, ਬਹੁਤ ਸੋਹਣਾ ਲੱਗ ਰਿਹਾ ਸੂਟ ਦੀ ਤੁਸੀਂ ਦੇਖ ਸਕਦੇ ਹੋ ਸਾਰੀ, ਬਹੁਤ ਜ਼ਿਆਦਾ ਯਾਨੀ ਕਿ ਬਹੁਤ ਸੋਹਣਾ ਬਣਿਆ। ਸਾਰਾ ਦੁਪੱਟਾ ਮੈਂ ਰੱਖਿਆ ਵਿਸਕੋਸ ਮਸਲੀਨ ਦਾ ਕਿਉਂਕਿ ਅੱਗੇ ਗਰਮੀ ਆ ਰਹੀ ਆ। ਵਿਸਕੋਸ ਮਸਲੀਨ ਦੇ ਉੱਪਰ ਨਾਲ ਸੇਮ ਗੋਟਾ ਪੱਤੀ ਦਾ ਕੰਮ ਕੀਤਾ ਆਪਾਂ ਇਸ ਤਰ੍ਹਾਂ, ਸਾਰੇ ਲੈਸ ਦਾ ਫਿਨਿਸ਼ਿੰਗ ਦਿੱਤੀ ਆ ਦੁਪੱਟੇ ਦੇ ਫੋਰ ਸਾਈਡ ਤੇ ਪੂਰਾ ਖੁੱਲਾ ਡੁੱਲਾ ਦੁਪੱਟਾ ਤੇ ਵਿਸਕੋਸ ਮਸਲੀਨ ਦਾ, ਬਿਲਕੁਲ ਸੌਫਟ ਵਾਲਾ, ਕੋਈ ਲਏ ਦਾ ਪਤਾ ਹੀ ਨਹੀਂ ਲੱਗਦਾ, ਪੂਰਾ ਖੁੱਲਾ ਡੁੱਲਾ ਸਿਰ ਤੇ ਰੁਕੂਗਾ। ਜਿਵੇਂ ਮਰਜ਼ੀ ਤੁਸੀਂ ਇਹਨੂੰ ਰੂਟੀਨ ਵਾਈਜ਼ ਛੋਟੀ ਮੋਟੀ ਪਾਰਟੀ ਦੇ ਲਈ ਰੈਡੀ ਕਰਨਾ, ਜਿਵੇਂ ਮਰਜ਼ੀ ਕਰ ਸਕਦੇ ਹੋ। ਬਹੁਤ ਸੋਹਣਾ ਯਾਨੀ ਕਿ ਕਨਸੈਪਟ ਇਹ ਰੈਡੀ ਹੋਇਆ। ਸੋ ਜਿਹੜੀਆਂ ਭੈਣਾਂ ਨੇ ਇਹਦਾ ਆਰਡਰ ਦੇਣਾ ਹੋਵੇ, ਜੇ ਕਿਸੇ ਹੋਰ ਕਲਰ ਤੇ ਰੈਡੀ ਕਰਵਾਉਣਾ ਤਾਂ ਵੀ ਦੱਸ ਸਕਦੇ ਹੋ, ਸੇਮ ਡਿਟੋ ਰੈਡੀ ਕਰਵਾਉਣਾ ਤਾਂ ਵੀ ਦੱਸ ਸਕਦੇ ਹੋ।
Hello guys, bye bye guys, bye bye guys.
ਲਓ ਜੀ, ਅੱਜ ਦੀ ਵੀਡੀਓ ਦਾ ਪਹਿਲਾ ਸੂਟ ਬਹੁਤ ਪਿਆਰਾ ਬਲੈਕ ਕਲਰ, ਸਾਰੀਆਂ ਭੈਣਾਂ ਦਾ ਸਭ ਤੋਂ ਬੈਸਟ ਤੇ ਸਭ ਤੋਂ ਪਿਆਰਾ ਕਲਰ। ਆ ਲਓ ਜੀ, ਪ੍ਰਾਈਸ ਵੀ ਬਹੁਤ ਰੀਜ਼ਨੇਬਲ ਲੈ ਕੇ ਆਏ ਆ, ਇਹ ਨਹੀਂ ਹੈਗਾ ਕਿ ਬਹੁਤ ਜ਼ਿਆਦਾ ਪ੍ਰਾਈਸ ਆ ਤੇ ਰਾਮਟੈਕਸ ਦੇ ਪ੍ਰਾਈਸ ਤੁਹਾਨੂੰ ਪਤਾ ਹੀ ਆ। ਕਨਸੈਪਟ ਚੈੱਕ ਕਰ ਲਓ, ਕਨਸੈਪਟ ਬਹੁਤ ਸੋਹਣਾ ਆ। ਸਾਰੀ ਸ਼ਰਟ ਦੇ ਉੱਪਰ ਚਿਕਨਕਾਰੀ ਦਾ ਕੰਮ ਮਿਲੂਗਾ। ਸਾਰੀ ਸ਼ਰਟ ਜਿੰਨਾ ਵੀ ਤੁਹਾਨੂੰ ਕੰਮ ਦਿਖਦਾ, ਸਾਰੀ ਚਿਕਨਕਾਰੀ ਮਿਲੂਗੀ। ਵਿਚਕਾਰ ਇਸ ਤਰ੍ਹਾਂ ਪੈਚ ਦਾ ਕੰਮ ਹੋ ਕੇ ਨਾਲ ਸਾਰਾ ਵਰਕ ਵੀ ਮਿਲੂਗਾ। ਆ ਸਾਰਾ ਥ੍ਰੈਡ ਵਰਕ ਦਾ ਕੰਮ ਮਿਲੂਗਾ, ਚਿਕਨਕਾਰੀ ਦੀ ਸਾਰੀ ਸ਼ਰਟ ਮਿਲੂਗੀ। ਬਹੁਤ ਸੋਹਣਾ ਕਨਸੈਪਟ ਆ, ਬਲੈਕ ਕਲਰ ਦੇ ਉੱਪਰ। ਬਲੈਕ ਕਲਰ ਦਾ ਦੇਖੋ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ। ਤੇ ਘੇਰੇ ਦਾ ਕੰਮ ਚੈੱਕ ਕਰ ਲਓ, ਘੇਰੇ ਤੇ ਵੀ ਬਹੁਤ ਸੋਹਣਾ ਕੰਮ ਮਿਲੂਗਾ ਤੁਹਾਨੂੰ। ਘੇਰਾ ਵੀ ਬਹੁਤ ਪਿਆਰਾ, ਬਹੁਤ ਸੋਹਣਾ, ਬਹੁਤ ਸੋਹਣੀ ਯਾਨੀ ਕਿ ਕਲੈਕਸ਼ਨ ਆਈ ਆ, ਬਹੁਤ ਹੀ ਪਿਆਰੀ ਦੇਖੋ। ਤੇ ਜਿਹੜੀ ਇਹਦੀ ਬਾਟਮ ਮਿਲੂਗੀ, ਬਾਟਮ ਮਿਲੂਗੀ ਇਹਦੀ ਪਲੇਨ, ਇਸ ਤਰ੍ਹਾਂ ਪਲੇਨ ਬਾਟਮ ਰਹੂਗੀ। ਬਹੁਤ ਹੀ ਪਿਆਰੀ ਬਲੈਕ ਕਲਰ ਦੀ ਪਲੇਨ ਬਾਟਮ ਰਹੂਗੀ ਤੇ ਇਹਦੇ ਨਾਲ ਜਿਹੜਾ ਤੁਹਾਨੂੰ ਬੈਕ ਪੱਲਾ ਮਿਲੂਗਾ, ਉਹ ਮਿਲੂਗਾ ਇਸ ਤਰ੍ਹਾਂ ਪ੍ਰਿੰਟਡ। ਹਲੋ, ਇਸ ਤਰ੍ਹਾਂ ਪ੍ਰਿੰਟਡ, ਕਿਉਂਕਿ Ramtex ਹੀ ਆ ਜਿਹੜਾ। ਥੋੜਾ ਜਿਹਾ ਨੀਚੇ ਨੂੰ ਕਰ ਦਿਓ, ਇੱਧਰ ਨੂੰ ਸਿੱਧਾ ਕਰ ਕੈਮਰਾ, ਬਸ। ਸਿਰਫ Ramtex ਹੀ ਆ ਜਿਹੜਾ ਇੰਨੀ ਸੋਹਣੀ ਤੇ ਅਲੱਗ ਜੀ ਕ੍ਰੀਏਸ਼ਨ ਲੈ ਕੇ ਆਉਂਦਾ, ਬਹੁਤ ਹੀ ਸੋਹਣੇ। ਇਹ ਸ਼ਰਟ ਦੀ ਬੈਕ ਲੁੱਕ ਹੋਊਗੀ, ਬਹੁਤ ਹੀ ਸੋਹਣੀ, ਸਾਰੀ ਪ੍ਰਿੰਟਡ ਰਹੂਗੀ। ਬੈਕ ਪਿਓਰ ਕਾਟਨ ਦੇ ਵਿੱਚ ਹੀ ਆ, ਪੂਰੀ ਸੁਪੀਰੀਅਰ ਵਾਲੀ ਕਾਟਨ ਲੱਗੀ ਆ। ਫਰੰਟ ਪੂਰਾ ਚਿਕਨਕਾਰੀ ਵਾਲਾ ਰਹੂਗਾ। ਨਾਲ ਇਹਦੇ ਮੈਂ ਇਹਨਾਂ ਦੀਆਂ ਫੋਟੋਜ਼ ਐਡ ਕਰ ਦੂੰਗੀ। ਪਾਏ ਹੋਇਆਂ ਦੀ ਲੁੱਕ ਤੁਸੀਂ ਦੇਖ ਸਕਦੇ ਹੋ ਤੇ ਜਿਹੜੀ ਇਹਦੀ ਸਾਰਾ ਪੈਚ ਦਾ ਕੰਮ ਹੋਇਆ ਹੋਇਆ, ਫਲਾਵਰਾਂ ਦੇ ਵਿੱਚ ਵਰਕ, ਸਾਰਾ ਪੈਚ ਦਾ ਕੰਮ ਲੱਗ ਕੇ ਤੇ ਸਾਰਾ ਪੈਚ ਦਾ ਕੰਮ ਹੀ ਫਰੰਟ ਘੇਰੇ ਦੇ ਉੱਪਰ ਲੱਗਿਆ। ਬਹੁਤ ਸੋਹਣਾ ਕਨਸੈਪਟ ਰੈਡੀ ਹੋਇਆ ਤੇ ਬਹੁਤ ਯੂਨੀਕ ਜੀ ਕਲੈਕਸ਼ਨ ਆ। ਹਰ ਪੀਸ ਦੇ ਨਾਲ ਤੁਹਾਨੂੰ ਫੋਟੋ ਵੀ ਮਿਲੂਗੀ। ਆ ਲਓ ਜੀ, ਨਾਲ ਮਿਲਣਗੇ ਦੁਪੱਟੇ ਬਹੁਤ ਹੀ ਸੋਹਣੇ, ਬਹੁਤ ਹੀ ਪਿਆਰੇ, ਪੂਰੇ ਖੁੱਲੇ ਡੁੱਲੇ। ਜਿਹੜੀਆਂ ਭੈਣਾਂ ਭਾਲਦੀਆਂ ਨੇ ਨਾ ਕਨਸੈਪਟ ਵੀ ਅਲੱਗ ਜੇ ਹੋਏ ਹੋਣ, ਗਰਮੀਆਂ ਦੇ ਲਈ ਕੋਈ ਸਪੈਸ਼ਲ, ਕੁਝ ਮਾਰਕੀਟ ਨਾਲੋਂ ਹਟ ਕੇ ਜੇ ਕਨਸੈਪਟ ਭਾਲਦੇ ਹੋ, ਆਹ ਵਾਲੇ ਕੈਟਲੌਗ ਦੇ ਪੀਸ ਜਿਹੜਾ ਵੀ ਕਲਰ ਪਸੰਦ ਆਉਂਦਾ ਫਟਾਫਟ ਚੱਕ ਲਓ। ਜਾਣੀ ਕਿ ਹਰ ਕੋਈ ਪੁੱਛੂਗਾ ਵੀ ਸਭ ਤੋਂ ਅਲੱਗ ਦਿਖੋਗੇ, ਕਿਤੇ ਵੀ ਇਹ ਚੀਜ਼ਾਂ ਪਾ ਕੇ ਜਾਓਗੇ। ਬਹੁਤ ਸੋਹਣੀ, ਜੇ ਕਿਸੇ ਨੂੰ ਤੁਸੀਂ ਗਿਫਟ ਕਰਨਾ, ਕੋਈ ਕਿਸੇ ਤੁਹਾਡਾ ਆਪਣਾ ਕੋਈ ਖਾਸ ਆ, ਬਹੁਤ ਸੋਹਣੀ ਕ੍ਰੀਏਸ਼ਨ ਆ ਤੇ ਬਹੁਤ ਹੀ ਪਿਆਰਾ ਸਾਰੇ ਇਹ ਸੂਟ ਬਣ ਕੇ ਆਏ ਨੇ। ਆ ਲਓ, ਪਾਏ ਹੋਏ ਦੀ ਲੁੱਕ ਵੀ ਇਦਾਂ ਰਹੂਗੀ। ਸਾਈਡ ਤੇ ਮੈਂ ਪਿਕ ਲਾ ਦੂੰਗੀ। ਬਹੁਤ ਸੋਹਣਾ ਕਨਸੈਪਟ ਆ, ਬਹੁਤ ਹੀ ਪਿਆਰਾ। ਦੇਖੋ, ਬਾਹਾਂ ਦੇ ਉੱਪਰ ਸਾਰੀ ਪ੍ਰਿੰਟਡ ਰਹੂਗੀ ਬਾਹਾਂ ਵੀ, ਫਰੰਟ ਸਾਰਾ ਚਿਕਨਕਾਰੀ ਨਾਲ ਰਹੂਗਾ, ਬੈਕ ਵੀ ਸੇਮ ਬਾਹਾਂ ਵਾਂਗੂ ਰਹੂਗੀ ਤੇ ਬਹੁਤ ਸੋਹਣੇ ਨਾਲ ਦੁਪੱਟੇ ਆਉਣਗੇ। ਆ ਲਓ ਜੀ, ਸੈਕੰਡ ਪੀਸ ਦੇਖ ਲਓ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ। ਲਓ ਜੀ, ਦੇਖੋ ਸਾਰਾ ਟੋਟਲੀ ਚਿਕਨਕਾਰੀ, ਬਹੁਤ ਸੋਹਣੇ ਕਨਸੈਪਟ ਆ, ਬਹੁਤ ਹੀ ਪਿਆਰੇ ਕਨਸੈਪਟ ਆ। ਬਿਲਕੁਲ ਵੀ ਡਾਰਕ ਕਲਰ ਨਹੀਂ, ਇਹ ਵੀਡੀਓ 'ਚ ਥੋੜਾ ਜਿਹਾ ਡਾਰਕ ਆ ਰਿਹਾ, ਡਾਰਕ ਨਹੀਂ ਹੈਗਾ, ਬਿਲਕੁਲ ਹੀ ਗਰਮੀਆਂ ਦਾ ਮਿੱਠਾ ਪਿਆਰਾ ਸਕਾਈ ਬਲੂ ਜਿਹਾ ਕਲਰ ਆ, ਅਸਮਾਨੀ ਜਿਹਾ, ਜਿਵੇਂ ਆਪਣਾ ਸੋਹਣਾ ਜਿਹਾ ਅਸਮਾਨ ਦਾ ਕਲਰ ਹੁੰਦਾ ਹਨਾ, ਬਿਲਕੁਲ ਹੀ ਸਕਾਈ ਬਲੂ ਜਿਹਾ, ਉਦਾਂ ਦਾ ਕਲਰ ਆ। ਬਿਲਕੁਲ ਵੀ ਜਿਵੇਂ ਵੀਡੀਓ ਬਲੂ ਜਿਹਾ ਕਲਰ ਦਿਖਾ ਰਹੀ ਆ, ਉਹ ਵਾਲਾ ਕਲਰ ਨਹੀਂ, ਬਹੁਤ ਸੋਹਣਾ ਕਲਰ ਆ। ਜਿਹੜੀਆਂ ਭੈਣਾਂ ਨੇ ਸ਼ਾਪ ਤੇ ਆ ਕੇ ਵਿਜ਼ਿਟ ਕਰਨਾ, ਜਲਦੀ ਕਰ ਲਿਓ, ਇਹ ਕਨਸੈਪਟ ਰੁਕਣੇ ਨਹੀਂ ਹੈਗੇ। ਜਿਨ੍ਹਾਂ ਨੇ ਸ਼ਾਪ ਤੋਂ ਆ ਕੇ ਚੱਕਣੇ ਆ, ਪਿਕ ਕਰਨੇ ਆ, ਆਪਣੀ ਨਾਲ ਦੀ ਨਾਲ ਪੇਮੈਂਟ ਕਰਕੇ ਹੋਲਡ ਕਰਵਾਇਓ, ਵੈਸੇ ਕਹਿ ਕੇ ਨਾ ਕਰਵਾਇਓ, ਕਿਉਂਕਿ ਇਹ ਰੁਕਣੇ ਨਹੀਂ ਹੈਗੇ ਜੀ ਪੀਸ। ਆ ਲਓ ਸਾਰਾ ਦੇਖੋ, ਇਹਦੇ ਉੱਤੇ ਵੀ ਪੈਚ ਦਾ ਕੰਮ ਮਿਲੂਗਾ। ਜਿੰਨਾ ਆਹ ਤੁਹਾਨੂੰ ਕੰਮ ਦਿਖਦਾ, ਸਾਰਾ ਹੈਂਡ ਦੇ ਨਾਲ ਸਾਰਾ ਹੋਇਆ ਹੋਇਆ, ਥ੍ਰੈਡ ਦੇ ਨਾਲ ਕੰਮ ਹੋਇਆ ਹੋਇਆ, ਸਾਰੀ ਚਿਕਨਕਾਰੀ ਦੀ ਸ਼ਰਟ ਆ। ਸਾਰਾ ਪੱਲੇ ਦੀ ਲੁੱਕ ਦੇਖ ਲਓ, ਪੱਲੇ ਦਾ ਵੀ ਬਹੁਤ ਸੋਹਣਾ ਸਾਰਾ ਪੈਚ ਤੇ ਇਹਦੀਆਂ ਆ ਬਾਹਾਂ ਦਾ ਕੱਪੜਾ ਵੀ ਮਿਲੂਗਾ, ਨਾਲ ਹੀ ਸਾਰੀ ਬੈਕ ਮਿਲੂਗੀ। ਪਲੇਨ ਆ ਇਹਨਾਂ ਦੀਆਂ ਬਾਟਮਸ ਰਹਿਣਗੀਆਂ ਤੇ ਨਾਲ ਇਹਦਾ ਦੁਪੱਟਾ ਵੀ ਸੇਮ ਰਹੂਗਾ ਜੀ ਪ੍ਰਿੰਟਡ।
ਜਸਟ ਹਜੇ ਮੇਰੇ ਕੋਲ ਆਏ ਨੇ, ਮੈਂ ਤੁਹਾਡੇ ਸਾਹਮਣੇ ਹੀ ਖੋਲ ਰਹੀ ਹਾਂ। ਜਸਟ ਮੈਂ ਇਹਨਾਂ ਦੀਆਂ ਪਿਕਸ ਹੀ ਦੇਖੀਆਂ ਹੋਈਆਂ ਨੇ, ਖੋਲ ਤੁਹਾਡੇ ਸਾਹਮਣੇ ਹੀ ਰਹੇ ਨੇ ਸੂਟ। ਬਹੁਤ ਸੋਹਣੀ ਚੀਜ਼ ਆਈ ਆ, ਬਹੁਤ ਹੀ ਪਿਆਰੀ। ਆ ਲਓ, ਪ੍ਰਾਈਸ ਵੀ ਕੋਈ ਜ਼ਿਆਦਾ ਨਹੀਂ ਹੈਗਾ, ਸਿਰਫ ਉਨੱਤੀ ਪਚਾਨਵੇਂ ਦੇ ਵਿੱਚ, ਉਨੱਤੀ ਸੌ ਪਚਾਨਵੇਂ ਦੇ ਵਿੱਚ ਇਹ ਵਾਲਾ ਸੂਟ ਤੁਹਾਡੇ ਘਰ ਤੱਕ ਪਹੁੰਚਦਾ ਹੋਊਗਾ। ਸੋ ਜਿਹੜਾ ਮਰਜ਼ੀ ਸੂਟ ਤੁਸੀਂ ਆਰਡਰ ਕਰ ਸਕਦੇ ਹੋ ਵੀਡੀਓ ਦਾ, ਜਿਹੜਾ ਮਰਜ਼ੀ। ਦੇਖੋ, ਦੁਪੱਟੇ ਬਹੁਤ ਸੋਹਣੇ ਆ, ਵਿਸਕੋਸ ਮਸਲੀਨ ਦੇ ਦੁਪੱਟੇ ਲੱਗੇ ਹੋਏ ਨੇ। ਪ੍ਰੋਪਰ ਰੈਡੀ ਆ ਜੀ ਸੂਟ, ਬਸ ਤੁਸੀਂ ਸਟਿਚਿੰਗ ਕਰਾ ਕੇ ਪਾਉਣਾ ਹੀ ਆ। ਬਹੁਤ ਹੀ ਸੋਹਣੇ ਕਨਸੈਪਟ ਨੇ, ਬਹੁਤ ਪਿਆਰੇ। ਰਾਮਟੈਕਸ ਦੀ ਨਿਊ ਲਾਂਚ ਕੈਟਲੌਗ ਆ, ਬਹੁਤ ਹੀ ਪਿਆਰੀ ਸਾਰੀ ਚਿਕਨ, ਕਿਉਂਕਿ ਚਿਕਨਕਾਰੀ ਦਾ ਇੱਕ ਇੱਕ ਸੂਟ ਤਾਂ ਹਰ ਭੈਣ ਲੈਂਦੀ ਹੀ ਲੈਂਦੀ ਆ, ਕਿਉਂਕਿ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਆ ਜਾਂ ਆਈ ਹੋਈ ਆ। ਬਟ ਇਹ ਸਿੰਥੈਟਿਕ ਬੇਸ ਤੇ ਜ਼ਿਆਦਾ ਆਉਂਦੀ ਆ, ਜਿਵੇਂ ਪਾਕਿਸਤਾਨੀ ਲੁੱਕ ਦੇ ਵਿੱਚ ਵੀ ਇਹ ਸੂਟ ਤੁਸੀਂ ਰੈਡੀ ਕਰਨੇ ਆ ਤਾਂ ਬਹੁਤ ਸੋਹਣੇ ਰੈਡੀ ਹੋਣਗੇ। ਲਓ, ਕਲਰ ਵੀ ਤੁਹਾਨੂੰ ਇਦਾਂ ਇਦਾਂ ਦੇ ਮਿਲਣੇ ਆ, ਤੁਹਾਡਾ ਦਿਲ ਨਹੀਂ ਕਰਨਾ ਵੀ ਕਿਹੜਾ ਕਲਰ ਲਈਏ, ਕਿਹੜਾ ਨਾ ਲਈਏ। ਇੰਨੇ ਸੋਹਣੇ ਕਲਰ ਆਏ ਨੇ ਇਹਨਾਂ ਦੇ ਵਿੱਚ। ਲਓ ਜੀ, ਆਫ ਵਾਈਟ ਕਲਰ, ਕਰੀਮ ਜਿਹਾ ਕਲਰ ਆ, ਪ੍ਰੋਪਰ ਵਾਈਟ ਨਹੀਂ, ਜੈਡ ਵਾਈਟ ਜਿਹਾ ਨਹੀਂ ਹੈਗਾ, ਯਾਨੀ ਕਿ ਪ੍ਰੋਪਰ ਵਾਈਟ ਨਹੀਂ, ਕਰੀਮੀ ਜਿਹਾ ਕਲਰ ਆ, ਆਫ ਵਾਈਟ ਕਹਿ ਸਕਦੇ ਆ। ਬਹੁਤ ਸੋਹਣਾ ਦੇਖੋ, ਸਾਰਾ ਥ੍ਰੈਡ ਦਾ ਕੰਮ, ਸਾਰੀ ਸ਼ਰਟ ਫਰੰਟ ਲੁੱਕ ਚਿਕਨਕਾਰੀ ਦੀ। ਆ ਲਓ, ਬਹੁਤ ਹੀ ਸੋਹਣੇ ਕਨਸੈਪਟ ਨੇ, ਜਾਣੀ ਕਿ ਰੂਹ ਖੁਸ਼ ਹੁੰਦੀ ਆ ਕੱਪੜਾ ਫੀਲ ਕਰਕੇ। ਜੇ ਮੈਂ ਤੁਹਾਨੂੰ ਫੀਲ ਕਰਾ ਸਕਦੀ ਹੁੰਦੀ, ਜਾਣੀ ਕਿ ਜੇ ਤੁਸੀਂ ਮੇਰੇ ਕੋਲ ਖੜੇ ਹੋਵੋ ਤਾਂ ਤੁਸੀਂ ਇੱਕ ਵੀ ਸੂਟ ਆਏ ਨਾ ਕਹੋ ਕਿ ਦੀਦੀ ਆਹ ਛੱਡਣ ਵਾਲਾ, ਜਾਣੀ ਕਿ ਇੰਨੇ ਸੋਹਣੇ ਕਨਸੈਪਟ ਅੱਜ ਦੇ ਆਏ ਨੇ। ਬਹੁਤ ਹੀ ਸੋਹਣੀ ਰਾਮਟੈਕਸ ਦੀ ਕਲੈਕਸ਼ਨ ਆ ਸਾਰੀ। ਬਸ ਫਟਾਫਟ ਆਰਡਰ ਕਰ ਦਿਓ ਜਿਹੜੀਆਂ ਵੀ ਭੈਣਾਂ ਨੂੰ ਇਹ ਵਾਲੇ ਸੂਟ ਚਾਹੀਦੇ ਨੇ। ਇਦਾਂ ਇਹਦੀ ਪ੍ਰਿੰਟਡ ਰਹੂਗੀ, ਪਿੱਛੋਂ ਬੈਕ ਪਲੇਨ ਰਹੂਗੀ ਇਹਦੀ ਸਾਰੀ ਬਾਟਮ। ਆ ਲਓ, ਜਿੱਦਾਂ ਦੀ ਇਹਨਾਂ ਦੀਆਂ ਬੈਕਸ ਨੇ ਉਦਾਂ ਦੀਆਂ ਹੀ ਬਾਹਾਂ ਦੇ ਉੱਪਰ ਸਾਰੇ ਡਿਜ਼ਾਈਨਿੰਗ ਪਿਕਸ ਨਾਲ ਦੀ ਨਾਲ ਮੈਂ ਤੁਹਾਡੇ ਸਾਈਡ ਤੇ ਇਹਨਾਂ ਦੀਆਂ ਲਗਾ ਦੂੰਗੀ। ਸੇਮ ਨਾਲ ਮਿਲੂਗਾ ਪ੍ਰਿੰਟਡ ਦੁਪੱਟਾ ਵਾਈਟ ਕਲਰ ਦਾ ਹੀ। ਜਿਹੜੀ ਪਾਏ ਹੋਇਆਂ ਦੀ ਅਸਲੀ ਲੁੱਕ ਆਉਣੀ ਆ, ਉਹ ਮੈਂ ਤੁਹਾਨੂੰ ਨਾਲ ਦੀ ਨਾਲ ਇੱਥੇ ਸ਼ੋਅ ਕਰ ਦੂੰਗੀ। ਦੇਖੋ, ਜਮਾ ਹੀ ਮੱਖਣ ਮਲਾਈ ਆ ਦੁਪੱਟਾ, ਜਮਾ ਹੀ ਜਾਣੀ ਕਿ ਬਿਲਕੁਲ ਹੀ ਜਿਵੇਂ ਕਹਿ ਦਈਏ ਕਿ ਦੇਸੀ ਘਿਓ ਵਾਲੀ ਫੀਲ ਆ, ਬਿਲਕੁਲ ਹੀ ਬਹੁਤ ਸੋਹਣਾ ਕਨਸੈਪਟ ਆ, ਬਹੁਤ ਹੀ ਪਿਆਰਾ। ਇੰਨੀ ਜ਼ਿਆਦਾ ਸੌਫਟਨੈਸ ਆ, ਬਿਲਕੁਲ ਕਾਟਨ ਵਾਲੇ ਕਨਸੈਪਟ ਨੇ, ਬਹੁਤ ਸੋਹਣੇ ਬੁਟੀਕ ਪੀਸ ਨੇ ਇਹ, ਜਾਣੀ ਕਿ ਫਟਾਫਟ ਚੱਕ ਲਓ ਜਿਹੜੀਆਂ ਵੀ ਭੈਣਾਂ ਨੂੰ ਇਹ ਵਾਲੇ ਪੀਸ ਚਾਹੀਦੇ ਨੇ। ਆ ਲਓ, ਲਓ ਜੀ, ਨੈਕਸਟ ਵਾਲਾ ਪੀਸ ਦੇਖ ਲਓ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ।
ਪਿਸਤਾ ਗ੍ਰੀਨ ਕਲਰ ਦੇ ਉੱਪਰ, ਪਿਸਤਾ ਗ੍ਰੀਨ ਕਲਰ ਦਾ ਸੂਟ ਆ, ਬਹੁਤ ਪਿਆਰਾ, ਬਹੁਤ ਸੋਹਣਾ। ਦੇਖੋ ਇਹਦੇ ਉੱਪਰ ਜਿਹੜਾ ਕੰਮ ਹੋਇਆ ਨਾ, ਨੋਟ ਦਾ ਕੰਮ ਹੋਇਆ ਹੋਇਆ, ਸਾਰਾ ਨੋਟ ਆ, ਸਾਰਾ ਹੈਂਡ ਦੇ ਨਾਲ ਆ ਨਿੱਕਾ ਨਿੱਕਾ ਕੰਮ। ਹੁਣ ਮੈਂ ਤੁਹਾਨੂੰ ਨੇੜੇ ਤੋਂ ਜੇ ਜ਼ੂਮਿੰਗ ਹੋਵੇ ਤਾਂ ਦਿਖਾਵਾਂ। ਆ ਸਾਰਾ ਨੋਟ ਦਾ ਕੰਮ ਹੋਇਆ, ਨੋਟ ਦਾ ਕੰਮ ਹੋ ਕੇ ਸਾਰਾ ਹੈਂਡ ਦੇ ਨਾਲ ਜਾਣੀ ਕਿ ਕੰਮ ਹੋਇਆ ਹੋਇਆ, ਜਿੰਨਾ ਵੀ ਸੂਟਾਂ ਦੇ ਉੱਪਰ ਕੰਮ ਹੋਇਆ ਬਰੀਕੀ ਦੇ ਨਾਲ, ਬਹੁਤ ਸੋਹਣੇ ਜਾਣੀ ਕਿ ਯੂਨੀਕ ਪੀਸ ਕਹਿ ਦਈਏ ਨਾ, ਇੱਕ ਅਲੱਗ ਜੀ ਕ੍ਰੀਏਸ਼ਨ ਆਈ ਆ, ਬਹੁਤ ਹੀ ਪਿਆਰੀ, ਬਹੁਤ ਹੀ ਸੋਹਣੀ। ਆ ਲਓ, ਸੇਮ ਜਿਹੜੇ ਆਪਣੇ ਬੈਕ ਪੱਲੇ ਆ ਰਹੇ ਆ, ਉਹਨਾਂ ਦੇ ਪੈਚਾਂ ਦਾ ਕਨਸੈਪਟ ਕਿਸੇ ਦੇ ਬਾਰਡਰ ਤੇ ਦਿੱਤਾ, ਕਿਸੇ ਦੀ ਅਲੱਗ ਲੁੱਕ, ਜਿਵੇਂ ਆਹ ਘੇਰੇ ਦੇ ਉੱਪਰ ਦਿੱਤਾ, ਐ ਅਲੱਗ-ਅਲੱਗ ਦਿੱਤੇ ਆ। ਬਾਹਾਂ ਵੀ ਸੇਮ ਇਹੀ ਪ੍ਰਿੰਟਡ ਲੱਗਣਗੀਆਂ ਨਾਲ। ਬਹੁਤ ਸੋਹਣਾ ਕਨਸੈਪਟ ਰੈਡੀ ਹੋਣਾ, ਬਸ ਫਟਾਫਟ ਨਾ ਸਕਰੀਨਸ਼ਾਟ ਲੈ ਲਓ। ਸਾਰਿਆਂ ਦੇ ਵਿੱਚ single single design, single single colour ਆ। ਰਿਪੀਟ ਜ਼ਰੂਰ ਮਿਲ ਜਾਣਗੇ, ਪਰ ਉਹਦੇ ਲਈ ਇੱਕ ਅੱਧਾ ਦਿਨ ਵੇਟ ਕਰਨੀ ਪਊਗੀ ਜੀ। ਪਰ ਜਿਹੜੀਆਂ ਭੈਣਾਂ ਪਹਿਲਾਂ ਪਹਿਲਾਂ ਪੇਮੈਂਟ ਆ ਜੂਗੀ ਤਾਂ ਉਹਨਾਂ ਦੇ ਨਾਲ ਦੀ ਨਾਲ ਆਰਡਰ ਡਿਸਪੈਚ ਹੋ ਜਾਣਗੇ। ਲਓ, ਨਾਲ ਇਹਦੇ ਵੀ ਵਿਸਕੋਸ ਮਸਲੀਨ ਦਾ ਦੁਪੱਟਾ ਰਹੂਗਾ। ਦੇਖੋ ਦੁਪੱਟੇ ਬਹੁਤ ਸੋਹਣੇ ਆ, ਖੁੱਲੇ ਡੁੱਲੇ, ਪੂਰੇ ਪ੍ਰੋਪਰ ਢਾਈ ਢਾਈ ਮੀਟਰ ਦੇ। ਕਲਰ ਹੀ ਇੰਨੇ ਸੋਹਣੇ ਨੇ ਨਾ, ਜੇ ਤੁਸੀਂ ਇਹਦੇ ਵਿੱਚੋਂ ਦੋ ਸੂਟ ਵੀ ਆਪਣੇ ਬਣਾਉਣੇ ਚਾਹੋ ਤਾਂ ਆਰਾਮ ਨਾਲ ਬਣਾ ਸਕਦੇ ਹੋ। ਇਹ ਨਹੀਂ ਵੀ ਦੋਨੇ ਇੱਕੋ ਜਿਹੇ ਲੱਗਣਗੇ, ਕਿਉਂਕਿ ਕਨਸੈਪਟ ਸਾਰੇ ਆਪਣੇ ਆਪ 'ਚ ਅਲੱਗ ਨੇ। ਬਸ ਇੱਕ ਇਹ ਆ ਵੀ ਸਾਰੇ ਚਿਕਨਕਾਰੀ ਦੇ ਉੱਪਰ ਨੇ, ਬਾਕੀ ਡਿਜ਼ਾਈਨਿੰਗ ਬਿਲਕੁਲ ਹਟ ਕੇ ਆ। ਲਓ, ਲੈਮਨ ਮਸਟਰਡ ਸ਼ੇਡ, ਇਹ ਵੀ ਬਹੁਤ ਪਿਆਰਾ ਕਲਰ ਆ। ਕਿਹੜੇ ਕਲਰ ਨੂੰ ਕਹੀਏ ਕਿ ਨਹੀਂ ਸੋਹਣਾ ਹੈਗਾ, ਬਹੁਤ ਸੋਹਣੇ ਕਲਰ ਨੇ ਵੀ, ਬਹੁਤ ਜ਼ਿਆਦਾ ਸੋਹਣੇ। ਆ ਲਓ, ਬਹੁਤ ਹੀ ਪਿਆਰੇ ਕਨਸੈਪਟ ਨੇ। ਲੈਮਨ ਜਿਹਾ ਸ਼ੇਡ ਆ, ਬਿਲਕੁਲ ਹੀ ਲੈਮਨ ਜਿਹਾ, ਬਹੁਤ ਸੋਹਣਾ ਕਲਰ ਆ, ਬਹੁਤ ਹੀ ਪਿਆਰਾ। ਆ ਲਓ ਜੀ, ਇਹ ਹੈਗਾ ਇਹਦਾ ਘੇਰਾ। ਘੇਰੇ ਦੇ ਉੱਪਰ ਦੇਖੋ ਸਾਰਾ ਹੈਂਡ ਦੇ ਨਾਲ ਬਹੁਤ ਸੋਹਣਾ ਕੰਮ ਕੀਤਾ ਹੋਇਆ, ਬਹੁਤ ਪਿਆਰਾ ਕੰਮ ਕੀਤਾ ਹੋਇਆ ਹੈਂਡ ਦੇ ਨਾਲ। ਬਹੁਤ ਸੋਹਣੇ ਕਨਸੈਪਟ ਰੈਡੀ ਹੋਏ ਹੋਏ ਆ। ਇਸ ਤਰ੍ਹਾਂ ਰਹੂਗੀ ਇਹਦੀ ਬੈਕ, ਪ੍ਰਿੰਟਡ ਪਲੇਨ ਰਹਿਣਗੀਆਂ ਇਹਨਾਂ ਦੀਆਂ, ਨਾਲ ਸੇਮ ਬਾਟਮਸ ਤੇ ਨਾਲ ਇਹਨਾਂ ਦੇ ਰਹਿਣਗੇ ਜੀ ਦੁਪੱਟੇ ਆ ਜਿਹੜੇ ਵਿਸਕੋਸ ਮਸਲੀਨ ਦੇ, ਜਿਹੜੇ ਮੈਂ ਬਾਰ-ਬਾਰ ਰਿਪੀਟ ਕਰ ਹੀ ਰਹੀ ਹਾਂ। ਬਹੁਤ ਸੋਹਣੇ ਦੁਪੱਟੇ ਨੇ, ਦੁਪੱਟਿਆਂ ਦੀ ਕ੍ਰੀਏਸ਼ਨ ਵੀ ਬਹੁਤ ਪਿਆਰੀ ਆ। ਢਾਈ ਢਾਈ ਮੀਟਰ ਦੇ ਪੂਰੇ ਖੁੱਲੇ ਡੁੱਲੇ, ਕੋਈ ਜ਼ਿਆਦਾ ਇਹ ਨਹੀਂ ਹੈਗਾ ਵੀ ਵੱਡੇ ਵੱਡੇ ਫਲਾਵਰਸ ਬਣੇ ਪਏ ਨੇ, ਵੱਡੀਆਂ ਉਹ ਨੇ। ਬਹੁਤ ਸੋਹਣੀ ਯੂਨੀਕ ਜੀ ਕਲੈਕਸ਼ਨ ਬਣਾਈ ਆ, ਗਰਲਿਸ਼ ਲੁੱਕ ਦੇ ਉੱਪਰ ਆ, ਪਾਕਿਸਤਾਨੀ ਲੁੱਕ ਵਾਂਗੂ ਜਿਵੇਂ ਮਰਜ਼ੀ ਸਟਿਚ ਕਰ ਸਕਦੇ ਹੋ ਸੂਟਾਂ ਨੂੰ, ਜਿਵੇਂ ਮਰਜ਼ੀ ਆਮ ਨਾਰਮਲ ਸੂਟ ਵਾਂਗੂ ਸਟਿਚ ਕਰ ਸਕਦੇ ਹੋ, ਜਿੱਦਾਂ ਤੁਹਾਡਾ ਦਿਲ ਕਰਦਾ ਉਦਾਂ ਤੁਸੀਂ ਬਣਾ ਸਕਦੇ ਹੋ। ਪਾਕਿਸਤਾਨੀ ਲੁੱਕ ਦੇ ਨਾਲ ਜਿਵੇਂ ਸਟ੍ਰੇਟ ਸਲਵਾਰ ਬਣਾ ਕੇ ਇੰਨੀ ਸੋਹਣੀ ਲੁੱਕ ਆਊਗੀ ਨਾ ਸੂਟਾਂ ਦੀ, ਕਿਆ ਬਾਤਾਂ ਹੀ ਹੋ ਜਾਣੀਆਂ ਜੀ। ਕਨਸੈਪਟ ਬਹੁਤ ਸੋਹਣੇ ਆ, ਬਟ ਇੰਨੀ ਮੈਂ ਬਾਹਰ, ਕਿਉਂਕਿ ਇਹ ਕਨਸੈਪਟ ਆਇਆ ਹੀ ਫਸਟ ਟਾਈਮ ਆ ਮੇਰੇ ਕੋਲ ਵੀ।
ਲਓ, ਦੱਸੋ ਕਿਹੜਾ ਕਲਰ ਛੱਡੋਗੇ ਵੀ ਜਿਹੜਾ ਤੁਸੀਂ ਕਹੋਗੇ ਕਿ ਹਾਂਜੀ ਦੀਦੀ, ਆਹ ਕਲਰ ਰਹਿਣ ਦਿਓ, ਤੁਸੀਂ ਆਹ ਵਾਲਾ ਕਰ ਦਿਓ। ਇੰਨੇ ਸੋਹਣੇ ਕਲਰ ਆਏ ਨੇ ਇਹਦੇ ਵਿੱਚ, ਬਹੁਤ ਪਿਆਰੇ ਕਲਰ ਆਏ ਨੇ। ਲਓ, ਨੈਕਸਟ ਵਾਲਾ ਕਲਰ ਦੇਖ ਲਓ, ਇਹ ਵੀ ਬਹੁਤ ਸੋਹਣਾ, ਬਹੁਤ ਪਿਆਰਾ ਕਲਰ ਆ। ਇਸ ਤਰ੍ਹਾਂ ਸਾਰਾ ਦੇਖੋ, ਆ ਸਾਰਾ ਹੈਂਡ ਦਾ ਕੰਮ ਹੋਇਆ, ਜਿੰਨਾ ਨੋਟ ਦਾ ਕੰਮ ਸਾਰਾ ਹੈਂਡ ਦਾ ਕੰਮ, ਪੈਚ ਅਲੱਗ ਤੋਂ ਲੱਗ ਕੇ ਉੱਪਰ ਸਾਰਾ ਨੋਟ ਦਾ ਹੈਂਡ ਦਾ। ਇਹ ਚੀਜ਼ਾਂ ਤੁਸੀਂ ਨੇੜੀਆਂ ਜਿਹੜੀਆਂ ਬਰੀਕੀ ਦੇ ਨਾਲ ਇਹ ਸਾਰੇ ਸੂਟ ਤੇ ਹੋਈਆਂ, ਇਹ ਜਸਟ ਜੋ ਤੁਹਾਡੇ ਹੱਥਾਂ 'ਚ ਆਉਣਾ ਉਦੋਂ ਤੁਸੀਂ ਫੀਲ ਕਰ ਸਕਦੇ ਹੋ ਜਾਂ ਤੁਸੀਂ ਮੇਰੇ ਕੋਲ ਆ ਕੇ ਇਹਨੂੰ ਦੇਖ ਸਕਦੇ ਹੋ। ਬਹੁਤ ਸੋਹਣਾ ਕਨਸੈਪਟ ਆ, ਟੋਟਲੀ ਚਿਕਨਕਾਰੀ, ਬਿਲਕੁਲ ਹੀ ਪਿਓਰ ਕਾਟਨ, ਇੱਕ ਪਰਸੈਂਟ ਵੀ ਸਿੰਥੈਟਿਕ ਬੇਸ ਨਹੀਂ ਹੈਗਾ। ਬਹੁਤ ਸੋਹਣੇ ਕਨਸੈਪਟ ਨੇ ਸਾਰੇ, ਘੇਰੇ, ਲੈਸਿਸ ਵਗੈਰਾ, ਪਿੰਟੈਕਸ ਦਾ ਕੰਮ ਸਾਰੇ ਸੂਟਾਂ ਦੇ ਉੱਪਰ ਪੂਰਾ ਪ੍ਰੋਪਰ ਇੰਨੀ ਸਫਾਈ ਦੇ ਨਾਲ ਕੀਤਾ ਹੋਇਆ ਕਿ ਇੱਕ ਇੱਕ ਪੀਸ ਜਿਵੇਂ ਤੁਸੀਂ ਆਪ ਕਹਿ ਕੇ ਤਿਆਰ ਕੀਤੀ ਹੋਵੇ, ਕਰਵਾਈ ਹੋਵੇ। ਬਹੁਤ ਸੋਹਣਾ ਕਨਸੈਪਟ ਆ ਬਿਲਕੁਲ ਹੀ। ਇਹ ਹੈਗਾ ਲਾਈਟ ਜਿਹਾ ਔਰੇਂਜ ਸ਼ੇਡ ਤੇ ਨਾਲ ਇਹਦੇ ਸੇਮ ਲਾਈਟ ਜਿਹੇ ਔਰੇਂਜ ਸ਼ੇਡ ਦੀ ਪਲੇਨ ਬਾਟਮ ਰਹੂਗੀ, ਨਾਲ ਇਹਦੀ ਬੈਕ ਰਹੂਗੀ, ਇਦਾਂ ਪ੍ਰਿੰਟਡ ਬੈਕ ਰਹੂਗੀ, ਬਹੁਤ ਪਿਆਰੀ, ਬਹੁਤ ਹੀ ਸੋਹਣੀ। ਤੇ ਨਾਲ ਜੀ ਇਹਦਾ ਦੁਪੱਟਾ ਰਹੂਗਾ, ਬਹੁਤ ਸੋਹਣਾ ਸ਼ੇਡ ਆ, ਸ਼ੇਡ ਬਹੁਤ ਹੀ ਪਿਆਰਾ ਵਾ। ਜਾਣੀ ਕਿ ਜੇ ਖੁਦ ਲਈ ਵੀ ਬਣਾਉਣਾ ਹੋਵੇ ਤਾਂ ਵੀ ਮੈਂ ਕਨਫਿਊਜ਼ ਹੋ ਜਾਊਂਗੀ ਵੀ ਕਿਹੜਾ ਕਲਰ ਰੱਖਾਂ, ਕਿਹੜਾ ਨਾ ਰੱਖਾਂ। ਸੋ ਇਹੀ ਆ ਵੀ ਜਿਹੜਾ ਕਲਰ ਬਚ ਗਿਆ ਸਮਝ ਲੂੰਗੀ ਕਿ ਉਹ ਮੇਰਾ ਵਾ। ਬਹੁਤ ਸੋਹਣੇ ਕਨਸੈਪਟ ਨੇ, ਬਹੁਤ ਹੀ ਪਿਆਰੇ, ਬਹੁਤ ਹੀ ਸੋਹਣੇ। ਆ ਲਓ ਜੀ, ਦੁਪੱਟਾ ਦੇਖ ਲਓ, ਬਹੁਤ ਸੋਹਣੇ ਦੁਪੱਟੇ ਰੈਡੀ ਹੋਏ ਹੋਏ ਨੇ, ਬਹੁਤ ਹੀ ਪਿਆਰੇ। ਲਓ, ਦੁਪੱਟਿਆਂ ਦੀ ਤਾਂ ਕਿਆ ਬਾਤਾਂ ਹੀ ਨੇ, ਨਾਲ ਸੂਟਾਂ ਦੇ ਜਿਹੜੇ ਲੱਗੇ ਹੋਏ ਨੇ, ਬਹੁਤ ਸੋਹਣੇ ਦੁਪੱਟੇ ਨੇ, ਬਹੁਤ ਹੀ ਪਿਆਰੇ। ਬਿਲਕੁਲ ਐਂ ਲੱਗਦਾ ਦੇਖਣ ਨੂੰ ਵੀ ਜਿਵੇਂ ਟੈਬੀ ਲਾਈਨਿੰਗ ਦਾ ਦੁਪੱਟਾ ਹੁੰਦਾ ਵਾ, ਇੰਨੀ ਸ਼ਾਈਨ ਆ ਦੁਪੱਟੇ ਦੇ ਵਿੱਚ। ਬਿਲਕੁਲ ਵਿਸਕੋਸ ਮਸਲੀਨ ਦਾ ਦੁਪੱਟਾ ਵਾ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਸਾਰਾ ਰੈਡੀ ਹੋਇਆ ਹੋਇਆ। ਲਓ ਜੀ, ਅੱਜ ਦੀ ਵੀਡੀਓ ਦਾ ਲਾਸਟ ਕਲਰ ਲਾਈਟ ਜਿਹਾ ਗ੍ਰੇ ਕਲਰ ਆ, ਇਹ ਬਹੁਤ ਸੋਹਣਾ ਕਨਸੈਪਟ ਆ। ਸੋ ਜਿਹੜੀਆਂ ਵੀ ਭੈਣਾਂ ਨੂੰ ਚਾਹੀਦੇ ਨੇ ਹੁਣ ਇਹ ਵਾਲੇ ਸੂਟ, ਬਸ ਵੇਟ ਆ ਤੁਹਾਡੇ ਸਕਰੀਨਸ਼ਾਟਾਂ ਦਾ, ਫਟਾਫਟ ਕਰ ਦਿਓ। ਦੋ ਚਾਰ ਘੰਟਿਆਂ ਦੇ ਵਿੱਚ ਸਟਾਕ ਕਲੀਅਰ ਹੋ ਜਾਣਾ, ਕਿਉਂਕਿ ਗਿਣਤੀ ਦੇ ਹੀ ਸਿਰਫ ਆਪਣੇ ਕੋਲ ਸੱਤ ਪੀਸ ਆਏ ਨੇ। ਇਹ ਰਿਪੀਟ ਜ਼ਰੂਰ ਮਿਲੂਗੀ, ਇਹ ਮੈਂ ਤੁਹਾਨੂੰ ਕਹਿ ਰਹੀ ਹਾਂ ਕਿ ਰਿਪੀਟ ਜਿਹੜੀਆਂ ਭੈਣਾਂ ਨੇ ਵੀ ਬੁਕਿੰਗ ਕਰਵਾਉਣੀ ਹੈ ਕਰਵਾ ਸਕਦੇ ਹੋ, ਪਰ ਸੱਤ ਭੈਣਾਂ ਨੂੰ ਨਾਲ ਦੀ ਨਾਲ ਹੀ ਮਿਲ ਜਾਣਗੇ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਊਗਾ। ਦੇਖੋ, ਇਹਦਾ ਮਹਿਰੂਨ ਦੇ ਨਾਲ ਕੰਟਰਾਸਟ ਆ, ਮਜ਼ੈਂਟਾ ਮਹਿਰੂਨ ਜਿਹਾ, ਸਾਰਾ ਨੋਟ ਦਾ ਕੰਮ ਬਰੀਕੀ ਦੇ ਨਾਲ, ਬਿਲਕੁਲ ਨੋਟ ਦਾ ਕੰਮ ਨਿੱਕਾ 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 ਬਹੁਤ ਸੋਹਣਾ ਕੀਤਾ ਹੋਇਆ, ਬਹੁਤ ਹੀ ਪਿਆਰਾ।
ਲੁੱਕ ਦੇਖ ਲਓ ਸੂਟਾਂ ਦੀ। ਆ ਲਓ, ਜਿਹੜੀਆਂ ਭੈਣਾਂ ਭਾਲਦੀਆਂ ਨਾ ਪਾਕਿਸਤਾਨੀ ਲੁੱਕ ਦੇ ਸੂਟ, ਉਹਨਾਂ ਲਈ ਤਾਂ ਇਹ ਤੋਹਫੇ ਹੀ ਨੇ। ਮਤਲਬ ਰਾਮਟੈਕਸ ਵਾਲਿਆਂ ਨੇ ਇੱਕ ਤੋਹਫਾ ਹੀ ਦੇਤਾ ਉਹਨਾਂ ਲਈ ਤਾਂ। ਤੇ ਇਸ ਤਰ੍ਹਾਂ ਕਿਉਂਕਿ ਇੱਕ ਤਾਂ ਪਿਓਰ ਕਾਟਨ ਦੇ, ਉਹਦਾ ਜ਼ਿਆਦਾਤਰ ਮਸਲੀਨ ਵਗੈਰਾ ਚ ਆ ਰਿਹਾ, ਪਿਓਰ ਕਾਟਨ ਦਾ ਸਟੱਫ ਤੁਹਾਨੂੰ ਗਰਮੀਆਂ ਲਈ ਮਿਲ ਰਿਹਾ। ਰਾਮਟੈਕਸ ਦਾ ਸਟੱਫ ਆ, ਜੋ ਮਰਜ਼ੀ ਇਹਨੂੰ ਕਰੋ, ਧੋਵੋ, ਪਾਓ, ਜੋ ਮਰਜ਼ੀ, ਇਹਦੇ ਕੋਈ ਕੰਪਲੇਨ ਨਹੀਂ, ਕੋਈ ਕਲਰਾਂ ਦੀ ਕੰਪਲੇਨ ਨਹੀਂ। ਤੇ ਕਨਸੈਪਟ ਇੰਨੇ ਯੂਨੀਕ ਲੈ ਕੇ ਆਇਆ ਵੀ ਤੁਸੀਂ ਤੁਹਾਡੀ ਰੂਹ ਖੁਸ਼ ਹੋ ਜਾਊਗੀ, ਇੰਨੇ ਸੋਹਣੇ ਕਨਸੈਪਟ ਨੇ। ਦੇਖੋ ਇਹਦੀ ਫਰੰਟ ਲੁੱਕ ਬਹੁਤ ਸੋਹਣੀ ਆ, ਬਹੁਤ ਪਿਆਰੀ ਆ। ਸਾਰਾ ਇੱਥੋਂ ਤੋਂ ਲੈ ਕੇ ਜਿੰਨਾ ਵੀ ਕੰਮ ਹੋਇਆ, ਸਾਰਾ ਨੋਟ ਦਾ ਹੈਂਡ ਦਾ ਕੰਮ ਹੋਇਆ, ਸਾਰਾ ਹੈਂਡ ਦਾ ਕੰਮ ਹੋਇਆ ਟੋਟਲੀ ਉੱਪਰ ਤੱਕ, ਬਹੁਤ ਹੀ ਪਿਆਰਾ। ਸਾਰੀ ਫਰੰਟ ਲੁੱਕ, ਬਾਕੀ ਸਾਰੀ ਸਾਈਡਾਂ ਤੇ ਰਹੂਗੀ ਸਾਰੀ ਚਿਕਨਕਾਰੀ, ਸਾਰੀ ਚਿਕਨਕਾਰੀ ਦੇ ਨਾਲ ਪੂਰਾ ਪ੍ਰੋਪਰ ਭਰਿਆ ਪਿਆ ਵਾ ਪੂਰਾ ਫਰੰਟ ਲੁੱਕ। ਤੇ ਬਾਹਾਂ ਦੇ ਲਈ ਅਲੱਗਾ ਤੋਂ ਇਹ ਕੱਪੜਾ ਦਿੰਦੇ ਆ, ਕੱਪੜਾ ਵੀ ਇਹਨਾਂ ਦਾ ਪੰਜ ਮੀਟਰ ਤੋਂ ਪਲੱਸ ਹੀ ਹੁੰਦਾ ਵਾ। ਤੇ ਬੈਕ ਲੁੱਕ ਦੇਖ ਲਓ ਕਿੰਨੀ ਸੋਹਣੀ ਆ, ਕਿੰਨੀ ਪਿਆਰੀ ਆ, ਬਹੁਤ ਸੋਹਣੀ ਬੈਕ ਲੁੱਕ ਆ। ਤੇ ਪਲੇਨ ਹੀ ਗ੍ਰੇ ਕਲਰ ਦੀ ਇਹਦੀ ਰਹੂਗੀ ਬਾਟਮ ਤੇ ਨਾਲ ਇਹਦੇ ਦੁਪੱਟਾ ਰਹੂਗਾ ਜੀ। ਆ ਲਓ ਦੇਖੋ ਕਨਸੈਪਟ। ਵੈਸੇ ਤਾਂ ਸਾਈਡ ਤੇ ਪਿਕ ਲੱਗ ਗਈ ਹੋਣੀ ਹੈ ਇਹਦੀ, ਫਿਰ ਵੀ ਮੈਂ ਤੁਹਾਨੂੰ ਦਿਖਾ ਦਿੰਨੀ ਆ। ਬਹੁਤ ਸੋਹਣਾ ਪੀਸ ਰੈਡੀ ਹੋਇਆ ਹੋਇਆ, ਬਹੁਤ ਹੀ ਪਿਆਰਾ। ਆ ਲਓ ਲਓ ਜੀ, ਦੇਖੋ ਲੁੱਕ ਦੁਪੱਟੇ ਦੀ। ਇਹ ਕਨਸੈਪਟ ਕਿਤੋਂ ਨਹੀਂ ਮਿਲਣੇ ਹੈਗੇ, ਨਿਊ ਲਾਂਚਿੰਗ ਆ, ਮੈਂ ਬਾਰ-ਬਾਰ ਕਹਿ ਰਹੀ ਹਾਂ, ਨਿਊ ਲਾਂਚ ਕੈਟਲੌਗ ਆਈ ਆ। ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ ਜਿਹੜੀਆਂ ਵੀ ਭੈਣਾਂ ਨੂੰ ਚਾਹੀਦੇ ਨੇ। ਹੁਣ ਜਿਹੜੀਆਂ ਭੈਣਾਂ ਨੇ ਆਪਦੇ ਲਈ ਤਾਂ ਲੈ ਹੀ ਲੈਣੇ ਨੇ, ਨਾਲ ਤੁਸੀਂ ਲੈਣਾ ਆਪਣੀ ਮੰਮੀ ਲਈ ਜਾਂ ਆਪਣੀ ਕਿਸੇ ਵੀ ਦਾਦੀ ਲਈ, ਨਹੀਂ ਜਿੰਨਾ ਓਲਡ ਏਜ ਲਈ, ਜਿਹੜੇ ਇਦਾਂ ਦੇ ਜਾਣੀ ਕਿ ਬੁਟੀਕ ਪੀਸਾਂ ਵਾਂਗ ਕਨਸੈਪਟ ਨਹੀਂ ਵੀ ਵੀਅਰ ਕਰ ਸਕਦੇ ਹਨਾ, ਉਹ ਸਿੰਪਲ ਸੋਬਰ ਭਾਲਦੇ ਨੇ, ਪਰ ਭਾਲਦੇ ਨੇ ਵੀ ਫੰਕਸ਼ਨ ਵਗੈਰਾ ਤੇ ਵੀ ਅਸੀਂ ਪਾ ਸਕੀਏ, ਉਹਨਾਂ ਲਈ ਵੀ ਆਪਾਂ ਸੋਹਣਾ ਕਨਸੈਪਟ ਰੈਡੀ ਹੋ ਕੇ ਆਇਆ। ਆ ਲਓ ਚੈੱਕ ਕਰੋ ਸੂਟ, ਤੁਹਾਡੇ ਨਾਲੋਂ ਵੀ ਜ਼ਿਆਦਾ ਸੋਹਣੇ ਲੱਗਣਗੇ ਉਹ ਜਦੋਂ ਆਹ ਵਾਲੇ ਸੂਟ ਪਾ ਕੇ ਉਹ ਤੁਹਾਡੇ ਨਾਲ ਜਾਣਗੇ। ਇੰਨੀ ਸੋਹਣੀ ਕ੍ਰੀਏਸ਼ਨ ਲੈ ਕੇ ਆਏ ਆ, ਬਹੁਤ ਸੋਹਣਾ ਕੰਮ ਆ। ਵੀਡੀਓ ਨਾਲੋਂ ਜ਼ਿਆਦਾ ਸੋਹਣੇ ਕਨਸੈਪਟ ਤੁਹਾਡੇ ਹੱਥਾਂ 'ਚ ਆਏ ਲੱਗਣੇ ਨੇ। ਬਹੁਤ ਸੋਹਣਾ ਸਾਰਾ all over white, proper white colour ਦੇ ਵਿੱਚ ਦੋਨੇ ਕਲਰ ਮਿਲਣਗੇ, ਕਰੀਮ ਕਲਰ ਵੀ ਮਿਲੂਗਾ, ਵਾਈਟ ਕਲਰ ਵੀ ਮਿਲੂਗਾ, ਗ੍ਰੇ ਕਲਰ ਵੀ ਲਾਈਟ, ਬਿਲਕੁਲ ਚਾਰੇ ਦੇ ਚਾਰੇ ਕਲਰ ਇਹਦੇ ਬਹੁਤ ਸੋਹਣੇ ਮਿਲਣਗੇ। ਚਾਰ ਹੀ ਕਲਰ ਮੈਂ ਸ਼ੋਅ ਕਰੂੰਗੀ, ਪਹਿਲਾਂ ਤੁਸੀਂ ਵਾਈਟ ਕਲਰ ਨੂੰ ਦੇਖ ਲਓ, ਇੰਨਾ ਸੋਹਣਾ ਕਨਸੈਪਟ ਆ। ਦੇਖੋ ਸਾਰਾ ਲੈਸਿਸ ਦਾ ਡਿਜ਼ਾਈਨ, ਪਿੰਟੈਕਸ ਦਾ ਕੰਮ, ਇੰਨਾ ਸੋਹਣਾ ਯੂਨੀਕ ਜਿਹਾ। ਤੁਸੀਂ ਆਪਣੀ ਜਾਣੀ ਕਿ ਜੇ ਕਿਸੇ ਵੀ ਖਾਸ ਨੂੰ, ਆਪਣੀ ਮੰਮੀ ਨੂੰ, ਕਿਸੇ ਨੂੰ ਵੀ ਕੋਈ ਗਿਫਟ ਦੇਣਾ ਚਾਹੁੰਦੇ ਹੋ ਨਾ ਵੀ ਉਹ ਖੁਸ਼ ਹੋ ਜਾਣ, ਤਾਂ ਇਹ ਤੋਂ ਬੈਟਰ ਕੁਝ ਵੀ ਨਹੀਂ ਹੈਗਾ ਵੀ ਜਿਹੜਾ ਉਹ ਗਰਮੀਆਂ 'ਚ ਪਾਉਣਗੇ ਸਕੂਨ ਵੀ ਦਊਗਾ ਤੇ ਹਰ ਕੋਈ ਪੁੱਛੂਗਾ ਕਿ ਸੂਟ ਕਿੱਥੋਂ ਲਿਆ ਤੁਸੀਂ। ਇੰਨਾ ਸੋਹਣਾ ਕਨਸੈਪਟ ਆ ਇਹ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ। ਸਾਰਾ ਵਰਕ ਹੋਇਆ, ਜਿੰਨਾ ਵੀ ਇਹ ਵਰਕ ਹੋਇਆ ਨਾ, ਸਾਰਾ ਵਰਕ ਹੋਇਆ ਹੋਇਆ, ਬਹੁਤ ਸੋਹਣਾ, ਬਹੁਤ ਪਿਆਰਾ।
ਸਿੰਗਲ ਟਾਂਕੇ ਦਾ ਸਾਰਾ ਕੰਮ ਆ ਸੂਟ ਦੇ ਉੱਪਰ, ਜਿੰਨਾ ਵੀ ਹੋਇਆ ਸਾਰਾ ਸਿੰਗਲ ਟਾਂਕੇ ਦੇ ਨਾਲ ਕੰਮ ਹੋਇਆ ਹੋਇਆ, ਵੀ ਤੁਹਾਨੂੰ ਐਂ ਲੱਗੂਗਾ ਜਿਵੇਂ ਪ੍ਰਿੰਟ ਹੀ ਹੋਇਆ ਹੋਇਆ, ਸਾਰਾ ਥ੍ਰੈਡ ਦਾ ਕੰਮ ਆ। ਆਲ ਓਵਰ ਸੂਟ ਰਹੂਗਾ, ਪੂਰੀ ਪੰਜ ਮੀਟਰ ਦੀ ਇਹਦੀ ਕੱਟ ਰਹੂਗੀ, ਪੰਜ ਤੋਂ ਪਲੱਸ ਹੀ ਹੁੰਦੀ ਆ ਇਹਨਾਂ ਦੀ ਕੱਟ। ਤੇ ਹੁਣ ਮੈਂ ਦਿਖਾ ਦਿੰਨੀ ਆ ਜੀ ਇਹਦਾ ਦੁਪੱਟਾ। ਲਓ, ਦੁਪੱਟਾ ਵੀ ਉਹਨਾਂ ਦੇ ਹਿਸਾਬ ਦੇ ਨਾਲ ਕੋਈ ਜ਼ਿਆਦਾ ਐ ਨਹੀਂ ਵੀ ਡਿਜੀਟਲ ਜਿਹਾ ਬਣਾਤਾ, ਪ੍ਰਿੰਟਡ ਜਿਹਾ ਬਣਾਤਾ, ਕਿਉਂਕਿ ਇਦਾਂ ਦੇ ਦੁਪੱਟੇ ਬਹੁਤ ਘੱਟ ਆਪਣੀਆਂ ਮੰਮੀਆਂ ਦਾਦੀਆਂ ਲਾਈਕ ਕਰਦੀਆਂ ਨੇ ਪ੍ਰਿੰਟਡ ਜਿਹੇ। ਸੋ ਉਹਨਾਂ ਨੇ ਸਿੰਪਲ ਸੋਬਰ ਹੀ ਦੁਪੱਟੇ ਰੱਖੇ ਨੇ ਤੇ ਇੱਕ ਇੱਕ ਫਲਾਵਰ ਪਾਤਾ ਵਰਕ ਦਾ ਹੀ। ਆ ਲਓ, ਵਰਕ ਹੀ ਕਰਤਾ ਦੁਪੱਟੇ ਦੇ ਉੱਪਰ, ਪਿਓਰ ਚਨੂਨ ਦਾ, ਜਿਹੜਾ ਪੰਦਰਾਂ ਸੌ ਦੇ ਕਮਲ ਚਨੂਨ, ਨਵ ਭਾਰਤ ਦੀ ਚਨੂਨ ਦੇ ਜਿਹੜੇ ਦੁਪੱਟੇ ਲੱਗਦੇ ਨੇ, ਉਹ ਵਾਲਾ ਦੁਪੱਟਾ ਲੱਗਿਆ ਹੋਇਆ। ਬਹੁਤ ਸੋਹਣਾ, ਬਹੁਤ ਹੀ ਪਿਆਰਾ ਕੰਮ ਦੇਖ ਲਓ ਤੁਸੀਂ ਸੂਟਾਂ ਦੇ ਉੱਪਰ ਜਿਹੜਾ ਹੋਇਆ ਹੋਇਆ, ਬਹੁਤ ਸੋਹਣਾ। ਜਾਣੀ ਕਿ ਪੂਰੀ ਰੀਝ ਲਾਤੀ ਉਹਨਾਂ ਨੇ ਬਣਾਉਣ 'ਚ, ਪੂਰੀ ਰੀਝ ਲਾਤੀ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਇੱਕ ਇੱਕ ਕਨਸੈਪਟ ਦਿਖਾਉਣ 'ਚ। ਬਸ ਹੁਣ ਤੁਹਾਡਾ ਰਹਿ ਗਿਆ ਕੰਮ ਜੀ, ਤੁਸੀਂ ਕਿਹੜੇ ਸੂਟ ਦਾ ਸਕਰੀਨਸ਼ਾਟ ਦੇਣਾ ਤੇ ਕਿਹੜਾ ਸੂਟ ਤੁਸੀਂ ਲੈਣਾ। ਫੋਰ ਸਾਈਡ ਸਾਰੇ ਕਿਤੇ ਇਸ ਤਰ੍ਹਾਂ ਫਿਨਿਸ਼ਿੰਗ ਪੱਟੀ ਦੇ ਨਾਲ ਪੂਰਾ ਦੁਪੱਟਾ ਰੈਡੀ ਆ, ਪੂਰਾ ਦੁਪੱਟਾ ਰੈਡੀ ਮਿਲੂਗਾ ਤੁਹਾਨੂੰ। ਇਹ ਕਨਸੈਪਟ ਨਹੀਂ ਕਿਤੋਂ ਵੀ ਮਿਲਣੇ, ਜਿਹੜੇ ਮਰਜ਼ੀ ਤੁਸੀਂ ਬ੍ਰਾਂਡ 'ਚ ਚਲੇ ਜਾਇਓ, ਬਹੁਤ ਸੋਹਣੇ ਕਨਸੈਪਟ ਨੇ, ਗਰਮੀਆਂ ਲਈ ਸਪੈਸ਼ਲ ਨੇ। ਗਰਮੀਆਂ ਲਈ ਇਹ ਚੀਜ਼ਾਂ ਬਹੁਤ ਹੀ ਰੇਅਰ ਆਉਂਦੀਆਂ ਨੇ, ਬਹੁਤ ਹੀ ਰੇਅਰ। ਹੁਣ ਇਹਦੇ ਚਾਰ ਹੀ ਕਲਰ ਚੈੱਕ ਕਰ ਲਓ। ਆ ਲਓ ਜੀ, ਅੱਜ ਦੀ ਵੀਡੀਓ ਦਾ ਫੁੱਲ ਔਨ ਧਮਾਕਾ ਵਾ, ਯਾਨੀ ਕਿ ਇਹ ਕਨਸੈਪਟ ਫਸਟ ਟਾਈਮ ਮੈਂ ਦਿਖਾ ਰਹੀ ਹਾਂ, ਸ਼ੋਅ ਕਰ ਰਹੀ ਹਾਂ ਇੰਨੇ ਸੋਹਣੇ ਕਨਸੈਪਟ, ਤੇ ਇੰਨੇ ਸੋਹਣੇ ਕਨਸੈਪਟ ਤੁਹਾਡੇ ਤੱਕ ਪਹੁੰਚਦੇ ਕਰਨ 'ਚ ਵੀ ਬਹੁਤ ਖੁਸ਼ੀ ਹੋ ਰਹੀ ਆ। ਯਾਨੀ ਕਿ ਦੇਖੋ ਇੰਨਾ ਸੋਹਣੇ ਕਲਰ ਵੀ ਦੇਖੋ ਕਿੰਨੇ ਸੋਹਣੇ ਆਏ ਨੇ। ਇਹ ਹੈਗਾ ਗ੍ਰੇ ਕਲਰ, ਸੇਮ ਪੀਸ ਰਹੂਗਾ, ਸੇਮ ਹੀ ਦੁਪੱਟਾ ਰਹੂਗਾ, ਗ੍ਰੇ ਕਲਰ ਦਾ ਪੀਸ ਆ, ਪਿਓਰ ਚਨੂਨ ਦਾ ਦੁਪੱਟਾ, ਸਪੈਸ਼ਲ ਉਹਨਾਂ ਨੇ ਲਿਖ ਕੇ ਭੇਜਿਆ ਹੋਇਆ। ਆ ਲਓ, ਸਾਰੇ ਪ੍ਰਿੰਟੈਕਸ ਦਾ ਕੰਮ। ਤੇ ਅਗਲਾ ਪੀਸ ਇਹਦੇ ਵਿੱਚ ਤੁਹਾਨੂੰ ਮਿਲੂਗਾ ਜੀ, ਆ ਲਓ, ਇਹ ਕਰੀਮ ਕਲਰ ਆ ਗਿਆ। ਜਿਹੜਾ ਆਪਾਂ ਨੀਚੇ ਫਸਟ ਸੂਟ ਖੋਲਿਆ ਪ੍ਰੋਪਰ ਵਾਈਟ ਆ, ਇਹ ਇਹ ਥੋੜਾ ਜਿਹਾ ਕਰੀਮੀ ਆ, ਕਰੀਮੀ ਬੇਸ ਦੇ ਉੱਪਰ ਆ। ਸੋ ਜਿਹੜੀਆਂ ਭੈਣਾਂ ਨੇ ਦੋ ਲੈਣੇ ਹੋਏ, ਮਤਲਬ ਕਿਸੇ ਨੇ ਵਾਈਟ ਜਾਂ ਕਰੀਮ ਜਾਂ ਕਰੀਮ ਜਾਂ ਵਾਈਟ, ਸੋ ਤੁਸੀਂ ਐਡਜਸਟਮੈਂਟ ਕਰ ਲਿਓ। ਜੇ ਵਾਈਟ ਸੋਲਡ ਆਊਟ ਹੋ ਗਿਆ ਤਾਂ ਤੁਸੀਂ ਕਰੀਮ ਲੈ ਲਿਓ, ਜੇ ਕਰੀਮ ਹੋ ਗਿਆ ਤਾਂ ਤੁਸੀਂ ਵਾਈਟ ਲੈ ਲਿਓ, ਕਿਉਂਕਿ ਸਿਮਿਲਰ ਆ, ਸਿਰਫ ਉੱਨੀ ਵੀਹ ਦਾ ਹੀ ਫਰਕ ਆ ਦੋਨਾਂ ਦੇ ਵਿੱਚ। ਬਹੁਤ ਸੋਹਣਾ ਕਨਸੈਪਟ ਆ ਤੇ ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਸਾਰਾ ਵਰਕ ਹੋਇਆ ਸੂਟ ਦੇ ਉੱਪਰ, ਬਹੁਤ ਹੀ ਪਿਆਰਾ। ਐਂਡ ਲਾਸਟ ਇਹਦਾ ਹੈਗਾ ਸਕਿਨ ਕਲਰ। ਆ ਲਓ ਜੀ, ਲਾਸਟ ਕਲਰ ਇਹਦੇ ਵਿੱਚ ਮਿਲੂਗਾ ਜੀ ਸਕਿਨ ਸ਼ੇਡ, ਇਹ ਵੀ ਬਹੁਤ ਸੋਹਣਾ। ਜਾਣੀ ਕਿ ਕਲਰ ਕੋਈ ਵੀ ਨਹੀਂ ਛੱਡਣ ਵਾਲਾ, ਕਲਰ ਕੰਬੀਨੇਸ਼ਨ ਬਹੁਤ ਹੀ ਸੋਹਣੇ, ਬਹੁਤ ਹੀ ਪਿਆਰੇ ਨੇ। ਜਿਹੜਾ ਮਰਜ਼ੀ ਕਲਰ ਤੁਸੀਂ ਲੈ ਲਿਓ, ਚਾਰੇ ਦੇ ਚਾਰ ਹੀ ਕਲਰ ਬਹੁਤ ਸੋਹਣੇ ਨੇ।
ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਕਲੈਕਸ਼ਨ ਬਹੁਤ ਸੋਹਣੀ ਆ, ਸੁਪਰ ਆ। ਬਸ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਦਿਓ। ਇਹ ਨਾ ਹੋਵੇ ਕਿ ਜਾਨੂੰ ਤੁਸੀਂ ਸੋਚਦੇ ਰਹਿ ਜਾਓ ਕਿਹੜਾ ਕਲਰ ਲਈਏ, ਕਿਹੜਾ ਡਿਜ਼ਾਈਨ ਚੱਕੀਏ, ਜਾਨੂੰ ਸਾਰਾ ਸਟਾਕ ਕਲੀਅਰ ਹੋ ਜਾਵੇ, ਕਿਉਂਕਿ ਇਹ ਦੋ ਤਿੰਨ ਘੰਟਿਆਂ ਦਾ ਖੇਡਾ ਹੀ ਆ। ਜਾਂ ਮਤਲਬ ਕਿ ਰਿਪੀਟ ਸਾਡੀ ਪਾਈ ਹੋਈ ਆ, ਰਿਪੀਟ ਜ਼ਰੂਰ ਮਿਲੂਗੀ। ਮੈਂ ਬਾਰ-ਬਾਰ ਕਹਿ ਰਹੀ ਹਾਂ ਭੈਣਾਂ, ਦਿਲ ਨਾ ਛੱਡਿਓ, ਰਿਪੀਟ ਤੁਹਾਨੂੰ ਮਿਲੂਗੀ। ਪਰ ਇਸ ਟਾਈਮ ਜਿਹੜੀਆਂ ਵੀ ਭੈਣਾਂ ਨੇ ਆਪਣੀ ਨਾਲ ਦੀ ਨਾਲ ਪੇਮੈਂਟ ਕਰਤੀ, ਨਾਲ ਦੀ ਨਾਲ ਆਪਣੇ ਆਰਡਰ ਪਿਕ ਕਰ ਸਕਦੇ ਹੋ। ਤੇ ਜਾਣ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੇਂ ਕਨਸੈਪਟ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।